ਤੁਹਾਡਾ
ਮੇਰਾ ਨਾਮ ਗੁਰਦੀਪ ਕੁਮਾਰ ਆ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਕੀ ਗੱਲਬਾਤ ਹੈ?
ਮੇਰਾ ਰਿਸ਼ਤਾ ਹੋਇਆ ਸੀ ਦੋ ਹਜ਼ਾਰ ਤੇਈ, ਗਿਆਰਾਂ ਜਨਵਰੀ ਦੋ ਹਜ਼ਾਰ ਤੇਈ। ਮੇਰੇ ਫਾਦਰ ਦੇ ਫਰੈਂਡ ਆ, ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ, ਬਈ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ, ਕਿਉਂਕਿ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਤੇ ਮੈਂ ਪੇਪਰ ਲਾਏ ਹੋਏ ਸੀ ਉਦੋਂ ਇੰਗਲੈਂਡ ਦੇ। ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ ਪੇਪਰ ਚੁਕਵਾ ਲਏ ਸਾਡੇ, ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨਹੀਂਗਾ ਗਾਂਹ ਵੀ ਲਾਈਫ ਦਾ, ਨਾ ਪੀ ਆਰ ਆ ਨਾ ਕੁਛ ਆ ਨਾ, ਤੇ ਉੱਥੇ ਦੋ ਨੰਬਰ 'ਚ ਰਹਿਣਾ ਪੈਂਦਾ ਆ। ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ, ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ। ਤੇ ਗਿਆਰਾਂ ਜਨਵਰੀ ਸਾਡਾ ਰਿਸ਼ਤਾ ਹੋਇਆ, ਇਹਨਾਂ ਨੇ ਗੱਲ-ਗੁੱਲ ਕੀਤੀ ਤੇ ਉਸ ਤੋਂ ਬਾਅਦ ਆਪਾਂ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜ੍ਹਾਈ ਸਟੱਡੀ ਵੀਜ਼ਾ ਦੇ, ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ।
ਜਿਹੜਾ ਵੀਜ਼ਾ ਲੱਗੇ, ਜਿਹੜਾ ਖਰਚਾ ਉਹ ਕਿਹਨੇ ਕੀਤਾ?
ਖਰਚਾ ਸਾਰਾ ਆਪਾਂ ਕੀਤਾ ਸਾਰਾ, ਵਿਦ ਪ੍ਰੂਫ ਆ, ਸਾਰਾ ਕੁਝ ਹੈਗਾ ਆ ਆਪਣੇ ਕੋਲ। ਤੇ ਉਹ ਉਹਨੂੰ ਬਾਹਰ ਤੋਰਿਆ, ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ। ਫਿਰ ਮੁੜ ਕੇ ਉਹ ਗਈ ਬਾਹਰ, ਫਿਰ ਮੁੜ ਕੇ ਅਗਲੇ ਸਾਲ ਉਹ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ। ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ, ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਪਰ ਫੇਰ ਵੀ ਇਹਨਾਂ ਨੇ ਕਰ ਕੁਰ ਕੇ ਬੇਇੱਜ਼ਤੀ ਦੇ ਮਾਰੇ ਉਹਨੂੰ ਕੁੜੀ ਨੂੰ ਫਿਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਸਤਾਰਾਂ ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ, ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋ ਇਹ ਬਸ ਦਸ ਪੰਦਰਾਂ ਦਿਨ, ਪੰਦਰਾਂ ਕੁ ਦਿਨ ਰਹੀ ਆ ਤੇ ਉਸ ਤੋਂ ਬਾਅਦ ਫੇਰ ਚਲ ਗਈ ਆ। ਜਦੋਂ ਫੇਰ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀਗੇ ਗਾਂਹ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ, ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ, ਮੈਂ ਉਹਨੂੰ ਦੱਸਦਾ ਸੀ ਵੀ ਆਹ ਇੱਦਾਂ ਹੋਣੀ ਆ, ਆਹ ਪੇਪਰ ਚਾਹੀਦੇ ਆਪਾਂ ਨੂੰ, ਹਨਾ। ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇੱਦਾਂ ਕਰਨੀ ਆ, ਆਹ ਕਰਾਉਣਾ ਪੈਣਾ, ਹਨਾ। ਉਹ ਉਹਨੇ ਥੋੜ੍ਹੇ ਦਿਨ ਇਹਦਾ ਅਣਦੇਖਾ ਕੀਤਾ ਮੇਰੀ ਗੱਲ ਨੂੰ, ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਡ ਸ਼ੋਅ ਕਰ ਲਾ, ਕਾਲਜ ਪੇਪਰ ਤੇ, ਕੈਲਗਰੀ ਕਾਰਡ ਤੇ, ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ। ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ। ਇਸ ਕਰਕੇ ਉਸ ਤੋਂ ਬਾਅਦ ਉਹਨੇ ਮੈਨੂੰ ਬਲੌਕ ਕਰਤਾ, ਸਾਡੀ ਗੱਲ ਨਹੀਂ ਹੋਈ ਘੱਟੋ ਘੱਟ ਨਹੀਂ ਸੱਤ ਅੱਠ ਮਹੀਨੇ। ਮੈਂ ਉਹਦੇ ਘਰਦਿਆਂ ਨਾਲ ਵੀ ਗੱਲ ਕੀਤੀ, ਬਹੁਤ ਕੁਛ ਟਰਾਈ ਮਾਰੀ। ਉਹ ਉਹਨਾਂ ਦਾ ਕਹਿਣਾ ਇਹ ਆ, ਉਹਦੇ ਮੰਮੀ ਡੈਡੀ ਦਾ, ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ, ਉਹਦਾ ਪੂਰਾ ਸਾਥ ਦੇਣ ਡਿਆ। ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ, ਰਿਕਾਰਡਿੰਗ ਪਈ ਆ। ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਬੂਰ ਸੱਦਣਾ ਹੈਗਾ, ਉਹਦੇ ਕੋਲ ਆਪਣੇ ਕੋਲ ਪ੍ਰੂਫ ਹੈਗਾ ਆ ਬਈ। ਤੇ ਮੁੜ ਕੇ ਇਹ ਉਸ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੌਕ ਕਰਤਾ ਤੇ ਫੇਰ ਬਲੌਕ ਕਰਨ ਤੋਂ ਬਾਅਦ
ਫਿਰ ਦਰਖਾਸਤ ਦਿੱਤੀ ਹੈ?
ਦਰਖਾ ਹਾਂਜੀ ਦਰਖਾਸਤ ਫਿਰ ਆਪਾਂ ਨਾ ਸਾਨੂੰ ਅਸੀਂ ਅੱਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ, ਨਾ ਉਹਦੇ ਘਰ ਦੇ ਸੁਣ ਰਹੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ, ਮੰਗਤ ਰਾਮ ਆ ਮੰਗੀ ਸ਼ਾਮ ਜਾਸੀ ਦਾ ਪ੍ਰਧਾਨ, ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹਨੇ ਰਲ ਕੇ ਰਿਸ਼ਤਾ ਕੀਤਾ ਸੀ। ਤੇ ਉਹ ਫਿਰ ਉਹਨਾਂ ਨਾਲ ਵੀ ਗੱਲ ਕੀਤੀ, ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ। ਉਹ ਇਦਾਂ ਕਹੀ ਜਾਣਾ ਵੀ ਸਾਡੀ ਕੁੜੀ ਨਹੀਂ ਮੰਨਦੀ, ਜੇ ਉਹ ਅਸੀਂ ਮਨਾਉਂਦੇ ਪਏ ਆ, ਜੇ ਕਰਦੇ ਆ ਹਨਾ। ਤੇ ਮੁੜ ਕੇ ਫਿਰ ਸੱਤਾਂ ਅੱਠਾਂ ਮਹੀਨਿਆਂ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ mini secretariat Hoshiarpur S S P sir S S P office 'ਚ, ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਆਪਾਂ ਚੌਵੀ ਤੋਂ ਪੰਦਰਾਂ ਕੁ ਦਿਨ ਪਹਿਲਾਂ ਦਰਖਾਸਤ ਦਿੱਤੀ ਸੀ। ਤੇ ਉਹ ਉਸ ਤੋਂ ਬਾਅਦ ਉਹ ਐਸ ਐਸ ਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਪਏ ਕਰਦੇ ਪਏ ਵੀ ਉੱਥੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ, ਉਹਨੂੰ ਦੇ ਨਹੀਂ ਰਹੇ। ਉਹ ਫਿਰ ਆਪਾਂ ਕੀਤਾ ਹੈਗਾ, ਉਹਨੇ ਮਾਰਕ ਕੀਤੀ S S P D sir Mukesh Kumar ਨੂੰ। ਤੇ ਉਹ ਫਿਰ ਹੁਣ ਸਾਨੂੰ ਚਾਰ ਮਹੀਨੇ ਹੋ ਗਏ ਆ ਘੱਟੋ ਘੱਟ ਸਰ, ਅਸੀਂ ਇੱਦਾਂ ਹੀ ਚੱਕਰ ਕੱਟੀ ਜਾਂਦੇ ਆ ਇਹਨਾਂ ਦੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ, ਇਹ ਕੋਈ ਹੱਲ ਨਹੀਂ ਕਰਦੇ ਪਏ। ਠੀਕ ਹੈ ਜੀ, ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ, ਕਰੀਏ ਕੀ, ਸਾਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ ਹਨਾ।
ਕਿੰਨਾ ਖਰਚਾ ਟੋਟਲ ਤੁਹਾਡਾ ਆਇਆ ਉਹਨੂੰ ਭੇਜਣ ਤੇ?
ਛੱਬੀ ਲੱਖ ਰੁਪਈਆ ਸਰ ਸਾਡਾ ਟੋਟਲ ਖਰਚਾ ਆਇਆ ਆ। ਇਹ ਵਿਆਹ ਨਹੀਂ ਨਹੀਂ ਸਰ, ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ, ਕੁਛ ਨਹੀਂ ਲਿਆ ਸਰ, ਸਾਰੇ ਪ੍ਰੂਫ ਪਏ ਆ ਜੀ, ਵੀਡੀਓ ਵਗੈਰਾ ਸਭ ਕੁਝ ਪਿਆ, ਕੁਛ ਨਹੀਂ ਲਿਆ ਹੈਗਾ।
ਉਹ 'ਚ ਵਿਆਹ ਦਾ ਵਿੱਚ ਖਰਚਾ ਹੈ ਕਿ ਵਿਆਹ ਕੋਈ ਦਾਜ ਵਗੈਰਾ ਵੀ ਤੁਸੀਂ ਲਿਆ? ਤੇ ਤੁਹਾਡਾ ਪਿੰਡ ਕਿਹੜਾ ਹੈਗਾ?
ਮੇਰਾ ਪੰਡੋਰੀ ਮਹਿਤਮਾ ਪਿੰਡ ਆ ਸੀ, ਜ਼ਿਲ੍ਹਾ ਹੁਸਿਆਰਪੁਰ ਪੈਂਦਾ ਆਪਾਂ ਨੂੰ।
ਕੁੜੀ ਦਾ ਪਿੰਡ ਕਿਹੜਾ ਹੈਗਾ?
ਉਹਨਾਂ ਦਾ ਪਿੰਡ ਹੈਗਾ ਚਹੇੜੂ ਫਗਵਾੜੇ, ਫਗਵਾੜੇ ਦੇ ਕੋਲ ਆ, ਜ਼ਿਲ੍ਹਾ ਕਪੂਰਥਲਾ ਪੈਂਦਾ।
ਕੀ ਨਾਮ ਕੁੜੀ ਦਾ?
ਕੁੜੀ ਦਾ ਨਾਂ ਹੈਗਾ ਪ੍ਰਿਆ ਸਰ, ਪ੍ਰੀ ਉਹ ਜੋਗਿੰਦਰਪਾਲ।
ਉਹਦੇ ਡੈਡੀ ਦਾ ਨਾਮ? ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮੋਹਤਬਰ ਨਾਲ ਗੱਲ ਹੋਈ ਹੈ ਕਿ ਨਹੀਂ?
ਪਿੰਡ ਨਹੀਂ ਗੱਲ ਹੋਈ ਆਪਣੀ।
ਪਰ ਤੁਸੀਂ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਕੀਤੀ, ਉਹਨਾਂ ਨੇ ਕੋਈ?
ਹੂੰ ਘਰਦਿਆਂ ਨਾਲ ਗੱਲ ਕੀਤੀ, ਵਿਚੋਲਿਆਂ ਨਾਲ ਗੱਲ ਕੀਤੀ, ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ, ਪਰ ਉਹਨਾਂ ਨੇ ਕੋਈ।
ਕੁੜੀ ਰਹਿੰਦੀ ਕਿੱਥੇ ਕੈਨੇਡਾ?
ਕੈਨੇਡਾ ਉਹਦਾ ਐਡਰੈਸ ਹੈਗਾ ਅਠਾਈ Terra Lake Park, Calgary, North East Calgary, Alberta 'ਚ ਰਹਿੰਦੀ ਆ। ਹਾਂਜੀ, ਅਠਾਈ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ, ਅਸੀਂ ਤਾਂ ਸਰ ਖਤਮ ਹੋਏ ਪਏ ਆ, ਅਸੀਂ ਦੇਣਦਾਰ ਆ ਪੈਸਿਆਂ ਦੇ ਇੰਨਿਆਂ ਦੇ, ਅਸੀਂ ਦੇਣੇ ਕਿੱਥੋਂ ਆ? ਨਾ ਸਾਡਾ ਕੋਈ ਉਹ ਨਹੀਂ ਹੈਗਾ ਵੀ ਇੰਨੇ ਸਾਡੇ ਕੋਲ ਪੈਸੇ ਹੈ ਨਹੀਂ।
ਕੰਮ ਕੀ ਕਰਦੇ ਹੋ? ਕੰਮ ਕੀ ਕਰਦੇ ਹੋ?
ਕੰਮ ਸਾਡਾ ਛੋਟੀ ਜਿਹੀ ਦੁਕਾਨ ਆ, ਆਟੋ ਇਲੈਕਟ੍ਰੀਸ਼ਨ ਰਿਪੇਅਰ ਦਾ ਕੰਮ ਕਰਦੇ ਆ, ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਰ ਹੁਣ ਤਾਂ। ਪੈਸੇ ਅਸੀਂ ਲਾਏ ਆ ਛੱਬੀ ਲੱਖ ਰੁਪਈਆ ਸਰ, ਨਾਲ ਸੁਣੇ ਆਪ ਕੀਤੀ ਅਸੀਂ ਪਹਿਲਾਂ ਪੈਸੇ ਸਾਡੇ ਲਵਾਏ ਆ, ਇਹ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੇ ਹੀ ਮੁੱਕਰੇ ਹੀ ਗਈ ਆ।
ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ?
ਕੁਛ ਨਹੀਂ ਸਰ, ਉਹ ਦੇ ਕੁਛ ਨਹੀਂ, ਨਿਗਾਹ ਨਹੀਂ ਮਾਰਦੇ ਪਏ, ਕੁਛ ਨਹੀਂ ਕਰਦੇ ਪਏ, ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂ ਗੀ। ਪ੍ਰਸ਼ਾਸਨ ਕੋਈ, ਥਾਣਾ ਬੁੱਲੋਵਾਲ ਪੈਂਦਾ ਮੈਨੂੰ ਉੱਦਾਂ।
ਐਸਐਸਪੀ ਠੀਕ ਹੋ ਠੀਕ।
ਮੇਰਾ ਨਾਮ ਮਨਜੀਤ ਕੁਮਾਰ ਆ ਜੀ।
ਜਿਹੜੇ ਬੇਟੇ ਦਾ ਵਿਆਹ ਕੀਤਾ, ਕੀ ਪ੍ਰੋਬਲਮ ਹੋਈ ਹੈ?
ਪ੍ਰੋਬਲਮ ਇਹਨਾਂ ਦੀ ਆਹ ਜਿਹੜੀ ਦੱਸੀ ਹੈ ਤੁਹਾਨੂੰ, ਇਹ ਨਹੀਂ ਪ੍ਰੋਬਲਮ ਤਾਂ ਉਹੀ ਹੈ ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਆ। ਸਾਡੇ ਨਾਲ ਫੇਰ ਬੈਠਕ ਵੀ ਹੋਈ ਇੱਕ ਵਾਰੀ ਇਹਨਾਂ ਦੀ ਇਹਨਾਂ ਦੀ ਬੈਠਕ ਉੱਥੇ ਹੋਈ ਆ ਮੇਰੇ ਨਾਲ। ਮੈਰਿਡ ਅਨਮੈਰਿਡ ਦੀ ਗੱਲ ਕਰਨ ਲੱਗ ਪਏ, ਕਹਿੰਦੇ ਸਾਡੀ ਕੁੜੀ ਮੈਰਿਡ ਵਾ। ਫੇਰ ਇਹਦੇ ਮਾਪੇ ਕਹਿਣ ਲੱਗ ਪਏ, ਮੈਂ ਗਿਆ, ਮੈਂ ਕਿਹਾ ਵੀ, ਕਹਿੰਦੇ ਵੀ ਅਸੀਂ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਿਆ। ਕਹਿੰਦੇ ਸਾਡੀ ਉੱਥੇ ਬੇਇੱਜ਼ਤੀ ਆ, ਅਸੀਂ ਉੱਥੇ ਗੱਲ ਨਹੀਂ ਕਰਨੀ। ਅਸੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ। ਇਹ ਕਹਿੰਦੇ ਇੱਥੇ ਆ ਜਾ। ਮੈਂ ਫੇਰ ਇਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ, ਇਕੱਲੇ ਦੇ ਕੀਤੀ। ਉੱਥੇ ਆਪਸ ਵਿੱਚ ਹੀ ਝਗੜ ਪਏ ਇਹ ਤੀਵੀਂ ਆਦਮੀ, ਜਿਹੜੇ ਇਹਦੇ ਸੱਸ ਸਹੁਰਾ ਸੀਗੇ। ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡ ਵਾ, ਉਹ ਕਹਿਣ ਲੱਗ ਪਈ ਮੇਰੀ ਕੁੜੀ ਅਨਮੈਰਿਡ ਵਾ। ਉੱਥੇ ਮੰਗਲ ਕੁਮਾਰ ਮੰਗੀ ਵੀ ਬੈਠਾ ਸੀ, ਇਹ ਇਹ ਸ਼ਾਮ ਦਾ ਪ੍ਰਧਾਨ ਬਣਿਆ ਆ। ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਡਿਆ ਵਾ। ਅਸੀਂ ਡਰਦਿਆਂ ਨੇ ਦਰਖਾਸਤ ਦਿੱਤੀ ਵਾ। ਹਿਸਾਬ ਤਾਂ ਬੜਾ ਖਰਾਬ ਹੋਇਆ ਮਰਨੇ ਦਾ। ਮੈਂ ਰਾਤ ਦਿਨ ਇਹਨੂੰ ਬਚਾਉਣ ਡਿਆ ਮਰਨੋਂ, ਕਿਉਂ ਮ- ਮੈਨੂੰ ਡਰ ਵਾ ਕਿ ਉਹ ਸਾਨੂੰ ਧਮਕੀਆਂ ਵੀ ਬਹੁਤ ਦੇਤੀਆਂ ਆ ਉੱਥੇ। ਫੇਰ ਇਹਨੇ ਕੀਤਾ ਧਮਕੀ ਇਹ ਦੇ ਰਹੇ ਆ ਵਿਚੋਲੇ ਜੀ।
ਧਮਕੀ ਕੌਣ ਦੇ ਰਿਹਾ?
ਇਹਨੇ, ਹਾਂਜੀ, ਇਹਨੇ ਧਮਕੀਆਂ ਦਿੱਤੀਆਂ, ਸਾਡੇ ਤੋਂ ਪ੍ਰੂਫ ਵੀ ਹੈਗਾ ਆ ਸਾਰਾ।
ਕੁੜੀ ਵਾਲੇ?
ਧਮਕੀ ਕੋਈ ਵਿਚੋਲਾ ਦਿੰਦੇ ਕਿ ਕੁੜੀ ਵਾਲਾ?
ਇਹ ਨਹੀਂ ਉਹਨਾਂ ਵੱਲੋਂ ਦਿੱਤੀ, ਤੁਹਾਨੂੰ ਪਤਾ ਉਹਦੇ ਰਿਸ਼ਤੇਦਾਰ ਆ ਸਾਰੇ ਇਕੱਠੇ ਹੋ ਗਏ।
ਵਿਚੋਲਿਆਂ ਵਿਚੋਲਾ ਕੀ ਆ ਉਹਦਾ ਬੈਕਗ੍ਰਾਉਂਡ?
ਹਾਂਜੀ ਹਾਂਜੀ ਉਹਦੀ ਮਾਸੀ ਦੀ, ਉਹਦੀ ਭੈਣ ਦੀ ਕੁੜੀ ਆ ਜੀ।
ਜਿੱਦਾਂ ਦੱਸਿਆ ਭਾਈ ਨੇ ਪ੍ਰਧਾਨ ਆ ਸ਼ਾਮ ਚੁਰਾਸੀ ਦਾ, ਕਾਹਦਾ ਪ੍ਰਧਾਨ ਆ ਜੀ?
ਇਹ ਕਾਉਂਸਲਰ ਵਾ ਜੀ, ਉਦਾਂ ਹੀ ਜਿੱਦਾਂ ਐਮਸੀ ਹੈ ਸ਼ਾਮ ਚੁਰਾਸੀ ਦਾ। ਇਹ ਉਹਦਾ ਦੇਰ ਵਾ ਜੀ, ਇਹ ਉਹਦਾ ਦੇਰ ਵਾ।
ਕੀ ਨਾਮ ਹੈ ਇਹਦਾ?
ਮੰਗਲ ਕੁਮਾਰ ਮੰਗੀ। ਇਹਦਾ ਜੀ ਭਤੀਜਾ ਸੋਨੂ ਆ, ਮੋਹਨ ਲਾਲ ਸੋਨੂ, ਯੂ ਐਸ ਏ ਆ ਜੀ ਉਹ ਪੱਕਾ। ਉਹ ਉਹਨੇ ਕਰਾਇਆ ਸੀ। ਹੁਣ ਉਹਨੂੰ ਵੀ ਮੈਂ ਪੁੱਛਦਾ ਸੀ, ਮੈਂ ਮਾਸੀ ਤੋਂ ਪੁੱਛ ਕੇ ਦੱਸੂ, ਮੈਂ ਫਲਾਣੇ ਤੋਂ ਪੁੱਛ ਕੇ ਦੱਸੂ, ਇਦਾਂ ਹੀ ਕਰੀ ਜਾਂਦਾ। ਮੈਨੂੰ ਬਹੁਤ ਫੋਨ ਲਾਇਆ ਜੀ। ਮੈਂ ਅੱਕ ਕੇ ਨੇ ਉਹਨੂੰ ਵੀ, ਪ੍ਰਧਾਨ ਨੂੰ ਵੀ ਕਹਿ ਦਿੱਤਾ। ਹੁਣ ਕਹਿੰਦਾ ਚਾਚਾ ਛੱਡੀ ਨਾ ਇਹਨਾਂ ਨੂੰ, ਇਦਾਂ ਕਹਿੰਦਾ ਵੀ ਪੁਲਿਸ ਮੇਰੀ ਜੇਬ ਦੇ ਵਿੱਚ ਵਾ। ਹੁਣ ਸਾਡਾ ਪਰਚਾ ਨਹੀਂ ਹੋਣ ਡਿਆ ਆ, ਅਸੀਂ ਤਾਂ ਪੁਲਿਸ ਉਹਨਾਂ ਦੀ ਜੇਬ ਦੇ ਵਿੱਚ ਹੀ ਮੰਨਣ ਡਏ ਹਾਂ ਜੀ, ਉਹਨਾਂ ਦੀ ਜੇਬ ਦੇ ਵਿੱਚ ਹੀ ਆ।
ਪੋਲੀਟੀਕਲ ਪ੍ਰੈਸ਼ਰ ਹੈ ਕੋਈ?
ਸਾਨੂੰ ਤਾਂ ਪਤਾ ਨਹੀਂ ਜੀ ਹੁਣ ਕੀ ਆ, ਅਸੀਂ ਤਾਂ ਇਹ ਸਮਝਣ ਡਏ ਹਾਂ ਵੀ ਹਿਸਾਬ ਕਿਤਾਬ ਕੀ ਖਰਾਬ ਹੋਇਆ। ਫੇਰ ਉੱਥੇ ਮੈਰਿਡ ਅਨਮੈਰਿਡ ਦੀ ਜਿਹੜੀ ਗੱਲ ਹੋਈ ਉਹਨਾਂ ਦੇ ਘਰ, ਉਹਦੀ ਮਾਂ ਕਹਿੰਦੀ ਆ ਮੇਰੀ ਕੁੜੀ ਅਨਮੈਰਿਡ ਵਾ।
ਕੋਰਟ ਮੈਰਿਜ ਕਰਾਈ ਸੀ ਇਹਦੀ?
ਕੋਰਟ ਮੇਰਾ ਸਾਰਾ ਕੁਝ ਹੋਇਆ, ਆਧਾਰ ਕਾਰਡ ਤੇ ਵੀ ਨਾਂ ਚੜਿਆ ਆ। ਦਿਨ ਥੋੜੇ ਸੀਗੇ, ਦਿਨ ਥੋੜੇ। ਉੱਥੋਂ ਇਹਨੇ ਮੇਰੇ ਯਾਰ ਦੋਸਤ ਆ, ਉੱਥੇ ਮੈਂ ਬੈੱਡ ਬੁੱਡ ਵੀ ਇਹਨੂੰ ਘੱਲੇ, ਕੁੜੀ ਨੂੰ ਸਾਰਾ ਕੁਝ ਘੱਲਿਆ ਉੱਥੇ, ਜੋ ਵੀ ਜਿੰਨਾ ਵੀ ਸਮਾਨ ਘੱਲਿਆ। ਉਹਨੂੰ ਫਿਰ ਗੱਲ ਕਰਨ ਲੱਗ ਪਈ ਜਦੋਂ ਸਾਡਾ ਇਹਦਾ ਹਨਾ ਉੱਥੇ ਜਦੋਂ ਇਹਨੇ ਮੈਰਿਡ ਅਨਮੈਰਿਡ ਕਿਹਾ, ਉਹ ਇਹ ਆਪਸ ਵਿੱਚ ਝਗੜ ਪਿਆ ਉੱਥੇ। ਮੈਨੂੰ ਚ- ਮੈਂ ਕਿਹਾ ਵੀ ਮੇਰੇ ਜੇ ਮੁੰਡੇ ਦਾ ਨਾਂ ਤੁਸੀਂ ਚੜਾ ਲਿਆ। ਉਹਦੀ ਮਾਂ ਕਹਿੰਦੀ ਸੀ ਨਾਂ ਚੜਾਇਆ, ਮੈਨੂੰ ਪੁੱਛੋ। ਉਹ ਜ਼ਿਆਦਾ ਉਹ ਕਰਦੀ ਸੀ ਉੱਥੇ ਫੋਕਸ। ਮੈਨੂੰ ਕਹਿੰਦੀ ਵੀ ਉਹ, ਮੈਂ ਕਿਹਾ ਵੀ ਜੇ ਸਾਡੀ ਲੜਾਈ ਖਤਮ ਹੁੰਦੀ ਆ ਵੀ ਤੁਸੀਂ ਸਾਨੂੰ ਦਿਖਾ ਦਿਓ ਕਾਗਜ਼। ਮੈਂ ਮੰਗੀ ਪ੍ਰਧਾਨ ਕੋਲ ਬੈਠਾ ਸੀ, ਮੈਂ ਕਿਹਾ ਭਾਈ ਵੀ ਤੁਸੀਂ ਤਾਂ ਆਪੇ ਦੇਖ ਲਓ। ਹੁਣ ਉਹਦੇ ਆਦਮੀ ਕਹੀ ਜਾਵੇ ਮੇਰੀ ਕੁੜੀ ਮੈਰਿਡ ਵਾ, ਉਹ ਕਹੀ ਜਾਵੇ ਉਹਦਾ ਸਟੇਟਸ ਹੁਣ ਅਨਮੈਰਿਡ ਹੋ ਗਿਆ ਆ। ਮੈਂ ਕਿਹਾ ਦੱਸ ਪ੍ਰਧਾਨ ਹੁਣ ਕੀ ਕਰੀਏ, ਵੀ ਉਹ ਮੈਰਿਡ ਕਹੀ ਜਾਂਦਾ ਆ, ਉਹ ਅਨਮੈਰਿਡ ਕਹੀ ਜਾਂਦਾ, ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਣ ਡਈ। ਜੇ ਤੁਸੀਂ ਅਨਮੈਰਿਡ ਮੈਰਿਡ ਵਾ, ਸਾਨੂੰ ਮੈਰਿਡ ਦਾ ਮੈਂ ਕਿਹਾ ਪ੍ਰੂਫ ਦਿਖਾ ਦੋ, ਹੁਣ ਨਾ ਦਿਖਾ ਲਓ। ਕਹਿੰਦੀ ਹੁਣ ਮੇਰੀ ਕੁੜੀ ਸੁੱਤੀ ਹੋਣੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਹੋਰ ਦੋ ਦਿਨਾਂ ਨੂੰ ਦਿਖਾ ਦਿਓ, ਚੌਂ ਦਿਨਾਂ ਨੂੰ ਦਿਖਾ ਦਿਓ, ਹੁਣ ਇਹਨੂੰ ਪ੍ਰਧਾਨ ਨੂੰ ਦਿਖਾ ਦਿਓ। ਉਹ ਦਿਖਾਲਦੇ ਨਹੀਂ। ਉਹ ਕੁੜੀ ਨੇ ਅਨਮੈਰਿਡ ਹੀ ਆਪਣਾ ਸ਼ੋਅ ਕੀਤਾ ਆ, ਇਹਨੂੰ ਲਿਜਾਣਾ ਨਹੀਂ ਚਾਹੁੰਦੀ। ਇਹ ਮੁੰਡੇ ਨੂੰ ਮੈਂ ਹੱਥ ਘੁੱਟਤਾ ਸੀ ਇਹਦਾ ਐਦਾਂ। ਇਹਨੂੰ ਮੈਸੇਜ ਆ ਗਿਆ ਸੀ, ਕੁੜੀ ਨੂੰ ਪਹਿਲਾਂ ਵੀ ਮੈਸੇਜ ਆਉਣ ਲੱਗ ਪਿਆ ਸੀ ਜਦੋਂ ਇੱਥੇ ਆਈ ਨੂੰ।
ਮੈਸੇਜ ਇਹਨੂੰ ਫੋਨ ਵੀ ਆਇਆ ਇੰਸਟਾਗ੍ਰਾਮ ਤੇ, ਤੋਂ ਸਾਰਾ ਪ੍ਰੂਫ ਹੈਗਾ ਆ। ਸਾਨੂੰ ਹੁਣ ਧਮਕੀਆਂ ਦਿੰਦੇ ਸੀਗੇ, ਹਿਸਾਬ ਕਿਤਾਬ ਦੀਆਂ ਧਮਕੀਆਂ। ਇਹ ਕਹਿੰਦੇ ਸਾਡੇ ਤੁਹਾਡੇ ਮੁੰਡੇ ਨੇ ਗਾਲਾਂ ਕੱਢੀਆਂ ਆ। ਹੁਣ ਤੁਸੀਂ ਦੱਸੋ ਆ ਬਈ ਵੀ ਇੰਨਾ ਪ੍ਰੈਸ਼ਰ ਦੇ ਵਿੱਚ ਬੰਦਾ ਆਇਆ, ਗਾਲਾਂ ਕੱਢ ਹੀ ਦਿੰਦਾ। ਇਹ ਗਾਲਾਂ ਤੇ ਕਹਿੰਦੇ ਨਹੀਂ ਸਾਡੀ, ਹੁਣ ਕਹਿੰਦੇ ਕੁੜੀ ਨਹੀਂ ਮੰਨਦੀ, ਕੁੜੀ ਨਹੀਂ। ਮੈਂ ਜਦੋਂ ਪੁੱਛਦਾ ਕੁੜੀ ਨਹੀਂ ਮੰਨਦੀ, ਮੈਂ ਕਿਹਾ ਵੀ ਕੁੜੀ ਤੁਹਾਡੇ ਕਹਿਣੇ ਦੇ ਵਿੱਚ ਹੀ ਹੈ ਨਹੀਂ ਗੀ। ਇਹਨਾਂ ਦੀਆਂ ਇਦਾਂ ਦੀਆਂ ਗੱਲਾਂ ਹੋਈਆਂ ਸਾਰੀਆਂ। ਹੁਣ ਸਾਨੂੰ ਧਮਕੀਆਂ ਵੀ ਦਿੱਤੀਆਂ, ਅਸੀਂ ਉਹ ਵੀ ਲਾਈ ਵਾ। ਕੁੜੀ ਦੀ ਵੀ ਰਿਕਾਰਡਿੰਗ ਹੈਗੀ, ਉਹ ਕਹਿੰਦੀ ਵੀ ਮੈਂ ਲੈ ਜਾਣਾ ਹੀ ਨਹੀਂਗਾ। ਮੈਂ ਉਹਨਾਂ ਮੈਂ ਜੋ ਮਰਜ਼ੀ ਗੱਲ, ਉਹ ਕਹਿੰਦੀ ਮੈਂ ਮੈਂ ਪੇਪਰ ਹੀ ਨਹੀਂ ਪਾਉਣੇ।
ਜੋ ਮਰਜ਼ੀ ਕਰ
ਮੈਂ ਕਿਹਾ ਵੀ ਮੈਂ ਤਾਂ ਮੁੰਡਾ ਘੱਲਣਾ ਆ। ਕਹਿੰਦੀ ਮੈਂ ਪੇਪਰ ਹੀ ਨਹੀਂ ਪਾਉਣੇ। ਫੇਰ ਜੀ ਇਹਨੇ ਫਰਜ਼ੀ ਰਾਜੀਨਾਮਾ ਕਰ ਲਿਆ ਸਾਡੇ ਨਾਲ। ਫਰਜ਼ੀ ਰਾਜੀਨਾਮਾ ਇੱਥੇ ਫੇਰ ਆ ਕੇ ਘਰ ਕਹਿਣ ਲੱਗ ਪਿਆ ਮੰਗਲ ਕੁਮਾਰ ਮੰਗੀ, ਕਹਿੰਦਾ ਇਹ ਰਾਜੀਨਾਮੇ ਕਾਹਦੇ ਹੁੰਦੇ ਸਾਲੇ, ਪਤਾ ਨਹੀਂ ਕਿੰਨੇ ਕੁ, ਕਹਿੰਦਾ ਸਾਡੇ ਤੁਰੇ ਫਿਰਦੇ ਇਦਾਂ ਦੇ ਰਾਜੀਨਾਮੇ। ਫੇਰ ਜੀ ਰਾਜੀਨਾਮੇ ਤੋਂ ਬਾਅਦ ਮੈਨੂੰ ਕੀਤਾ, ਉਧਰੋਂ ਮੇਰਾ ਯਾਰ ਦੋਸਤ ਮੁੰਡਾ, ਉਹ ਕੁੜੀ ਉਹਨੂੰ ਕਹਿਣ ਲੱਗ ਪਈ, ਕਹਿੰਦੀ ਸਾਡਾ ਕਰਾ ਦੇ, ਕਹਿੰਦੀ ਮੈਂ ਰਿਟ ਪਾਈ ਉਹ, ਕਹਿੰਦੀ ਛੇ ਮਹੀਨਿਆਂ 'ਚ ਮੇਰਾ ਕਹਿੰਦੀ ਆਟੋਮੈਟਿਕ ਇੱਧਰ ਤਲਾਕ ਹੋ ਜਾਣਾ ਆ। ਇਹਨੇ ਸਾਨੂੰ ਪਤਾ ਨਹੀਂ ਇਦਾਂ ਹੀ ਅਟਕਾਇਆ, ਇਹਨਾਂ ਦਾ ਤਲਾਕ ਹੋਣਾ ਉਹ ਸਾਨੂੰ ਨਹੀਂ ਉਹਦੇ ਬਾਰੇ ਪਤਾ, ਜੋ ਸਾਨੂੰ ਦੱਸਿਆ। ਮੈਂ ਕੀ ਕੀਤਾ, ਉਹ ਰਾਜੀਨਾਮੇ ਤੋਂ ਮੈਂ ਪਰਚਾ ਫੇਰ ਚੱਕ ਕੇ ਉੱਥੇ ਦਰਖਾਸਤ ਦੇ ਆਂਦੀ ਐਸਪੀਡੀ ਦੇ। ਐਸਪੀਡੀ ਦੇ ਫੇਰ ਜਦੋਂ ਮੁੜ ਕੇ ਆਈ ਸਾਨੂੰ ਸੱਦਿਆ, ਉਹਨੇ ਸਾਨੂੰ ਕਿਹਾ ਵੀ ਕਹਿੰਦਾ ਤੁਸੀਂ ਹਜੇ ਫੇਰ ਇੱਥੇ ਬੈਠੇ, ਉਹਨੂੰ ਪਤਾ ਨਹੀਂ ਸੀਗਾ। ਮੈਂ ਕਿਹਾ ਵੀ ਸਰ ਹੁਣ ਇੰਦੇ ਆ ਸਾਡਾ। ਉਹ ਕਹਿੰਦਾ ਐਫ ਆਈ ਆਰ ਕਰਾਓ ਇਹਨਾਂ ਤੇ। ਉਹਨੇ ਇਹ ਦਬਕਾ ਮਾਰਿਆ। ਇਹ ਫੇਰ ਕਹਿੰਦਾ ਕੋਰਟ 'ਚ ਟੱਕਰਾਂਗੇ, ਇਦਾਂ ਕਹਿਣ ਲੱਗ ਪਿਆ ਸ਼ਾਮ ਚਾਸੀ ਵਾਲਾ ਮੰਗੀ। ਉਹਦਾ ਮੁੰਡਾ ਜਿਹੜਾ ਹੁਣ ਬਾਹਰੋਂ ਸੋਨੂ ਆ ਮੋਹਨ ਲਾਲ, ਉਹ ਗੱਲ ਨਹੀਂ ਕਰਦਾ, ਉਹ ਮੇਰਾ ਯਾਰ ਦੋਸਤ ਸੀਗਾ, ਮੈਂ ਉਹਦੇ ਭਰੋਸੇ ਕਰ ਲਿਆ। ਮੈਂ ਤਾਂ ਇਹਦੇ ਇੰਗਲੈਂਡ ਦੇ ਵੀ ਪੇਪਰ ਲਾਏ ਸੀਗੇ। ਹੁਣ ਸਾਨੂੰ ਕੀ ਪਤਾ ਇਹ ਸਾਡੇ ਨਾਲ ਠੱਗੀ ਮਾਰਨੀ, ਕਿਉਂ ਇਹ ਹੈਗਾ ਆ, ਇਹ ਸਾਰੇ ਠੱਗੀਆਂ ਮਾਰਦੇ। ਸ਼ਾਮ ਚਾਸੀ ਤੋਂ ਅਸੀਂ ਮੇਰੀ ਸਾਨੂੰ ਉੱਨੀ ਸੌ ਸਤਾਨਵੇਂ ਦੁਕਾਨ ਮੇਰਾ, ਜਾ ਕੇ ਸ਼ਾਮ ਚਾਸੀ ਤੇ ਭਲਾ ਪੁੱਛ ਲਓ ਮਨਜੀਤ ਬੈਟਰੀਆਂ ਵਾਲਾ, ਉੱਥੇ ਸਾਰਿਆਂ ਨੂੰ ਦੱਸ ਦੇਣਾ ਕੀ ਹਿਸਾਬ ਕਿਤਾਬ ਆ। ਇਹਨਾਂ ਨੂੰ ਕੋਈ ਇਹਨਾਂ ਦਾ ਹਿਸਾਬ ਕਿਤਾਬ ਹੈ ਨਹੀਂਗਾ, ਕੋਈ ਗੰਦਾ ਟੱਬਰ ਸੀਗਾ, ਮੈਨੂੰ ਪਤਾ ਨਹੀਂ ਸੀ, ਮੈਨੂੰ ਭੱਜੇ ਚ ਲੈ ਲਿਆ। ਇਸ ਕਰਕੇ ਮੇਰੇ ਨਾਲ ਠੱਗੀ ਮਾਰਤੀ ਇੰਨੀ। ਹੁਣ ਮੈਨੂੰ ਡਰ ਰਹਿਣ ਡਿਆ ਆ, ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹੋਵਾਂ ਵੀ ਹੋ ਸਕਦਾ ਸਾਡੇ ਚੋਂ ਕੋਈ ਮਾਰ ਹੀ ਦੇਣ, ਇਹ ਸਾਨੂੰ ਧਮਕੀਆਂ ਵੀ ਆਉਣ ਡਈਆਂ ਆ। ਦੇਖੋ ਪ੍ਰਸ਼ਾਸਨ ਜੇ
ਇਹ ਇਹ ਧਮਕੀਆਂ ਆ ਰਹੀਆਂ, ਇਸ ਸੰਬੰਧ ਵਿੱਚ ਵੀ ਕੋਈ ਦਰ- ਦਰਖਾਸਤ ਦਿੱਤੀ ਗਈ ਹੈ?
ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ, ਇਸ ਦਰਖਾਸਤ ਦੇ ਵਿੱਚ ਲਿਖਾਇਆ ਜੀ।
ਜਿਹੜੀ ਦੁਬਾਰਾ ਦਿੱਤੀ।
ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ, ਸਾਡਾ ਪਰਚਾ ਕਰ ਦਿਓ, ਸਾਨੂੰ ਧਮਕੀਆਂ ਆਉਂਦੀਆਂ ਆ। ਅਸੀਂ ਹੁਣ ਤੁਹਾਨੂੰ ਦੇਣ ਲੱਗੇ। ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਸੁੱਤਾ ਆ। ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ ਜਦੋਂ ਮਰੇ ਉਹਦੇ ਉੱਤੇ ਪ੍ਰਸ਼ਾਸਨ, ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ, ਪ੍ਰਸ਼ਾਸਨ ਮਰੇ ਉੱਤੇ ਆ ਕੇ ਵੀ ਖੜਾ ਹੋ ਜਾਂਦਾ ਆ। ਹੁਣ ਬੜੀ ਛੇਤੀ ਆ ਕੇ ਖੜਾ ਹੋਣਾ, ਸਾਡੇ ਤੋਂ ਕੋਈ ਮਰ ਗਿਆ। ਹੁਣ ਉਦੋਂ ਦਾ ਕੋਈ ਜੂੰ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ। ਤੁਹਾਨੂੰ ਪਤਾ ਹੀ ਪ੍ਰਸ਼ਾਸਨ ਦਾ ਆਹ ਹਾਲ ਹੋਇਆ। ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ।
ਕੋਈ ਪਿੱਛੇ ਕੋਈ ਤੁਹਾਡੇ ਤੋਂ ਪੈਸੇ ਦੀ ਮੰਗ ਨਹੀਂ ਕਰਦੇ ਵੇ ਕੋਈ ਜਿਹਦਾ ਤੁਸੀਂ?
ਹੁਣ ਸਾਡੇ ਤੋਂ ਹੋਰ ਜਿਹੜੀ ਵਿਚੋਲਣ ਸੀ, ਮੈਂ ਇੱਕ ਵਾਰ ਪਿੱਛੇ ਜਿਹਾ ਫੋਨ ਆਇਆ, ਮੇਰੇ ਤੋਂ ਵੀ ਰਿਕਾਰਡਿੰਗ ਹੈਗੀ ਹੈ ਜੇ ਦਿਖਾਣੀ ਪੈ ਜਾਏ। ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀ ਆ, ਕਹਿੰਦੀ ਸੱਠ ਲੱਖ ਰੁਪਈਆ ਹੋਰ ਮੰਗਦੇ ਆ ਮੋਹਰੇ। ਮੈਂ ਕਿਹਾ ਹੁਣ ਅੱਠ ਲੱਖ ਕਾਹਦਾ ਮੰਗਦੇ ਆ, ਪੜ੍ਹਾਈ ਤਾਂ ਖਤਮ ਹੋ ਗਈ ਹੋਆ ਕੁੜੀ ਦੀ। ਕਹਿੰਦੀ ਇਹ ਤਾਂ ਤੁਹਾਡੀਆਂ ਗੱਲਾਂ ਆ, ਇਹ ਸਾਨੂੰ ਅੱਠ ਲੱਖ ਨੂੰ ਹੋਰ ਠੱਗਣਾ ਚਾਹੁੰਦੇ ਸੀ। ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ, ਮੇਰੀ ਕੁੜੀ ਜਿਹੜੀ ਆ ਉਹ ਵੀ ਰੱਦੀ ਹੋ ਗਈ। ਕੁੜੀ ਵੀ ਮੇਰੀ ਇੱਕੀਆਂ ਬਾਈਆਂ ਸਾਲਾਂ ਦੀ ਆ। ਮੈਨੂੰ ਉਹ ਵੀ ਕਹਿੰਦੀ ਕਹਿੰਦੀ ਤੂੰ ਮੈਨੂੰ ਕੁਝ ਵੀ ਨਹੀਂ ਕਰਦਾ, ਇਹਨੂੰ ਕਰਤਾ ਇਦਾਂ ਕਰਤਾ। ਮੈਂ ਉਹਨੂੰ ਵੀ ਨਹੀਂ ਕੁਝ ਕਰਾ ਸਕਦਾ, ਪਲੱਸ ਟੂ ਪੜ੍ਹਾ ਕੇ ਉਹ ਵੀ ਵਿਚਾਰੀ ਘਰੇ ਬੈਠੀ ਹੋਆ। ਉਹਨੇ ਵੀ ਮੈਨੂੰ ਇਦਾਂ ਹਿਸਾਬ ਕਿਤਾਬ ਕਿਹਾ।
ਉਹ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ, ਜੇ ਪ੍ਰਸ਼ਾਸਨ ਕੁਝ ਕਰਦਾ ਠੀਕ ਹੈ, ਤਦੇ ਹੀ ਤੁਹਾਡੇ 'ਚ ਆਪਾਂ ਇੱਥੇ ਆਉਣਾ ਨਹੀਂ ਸੀ। ਪ੍ਰੈਸ ਕਾਨਫਰੰਸ ਤਾਂ ਕਰਾਈ, ਸਾਡੀ ਮੰਨਣੀ ਨਹੀਂ ਡਿਆ ਉਹ। ਮੰਗਲ ਕੁਮਾਰ ਮੰਗੀ ਕਹਿੰਦਾ ਆ ਪੁਲਿਸ ਮੇਰੀ ਜੇਬ ਦੇ ਵਿੱਚ ਆ।
ਪੁਲਿਸ, ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰਨ ਦਾ, ਸਾਨੂੰ ਤਾਂ ਪੁਲਿਸ ਜੇਲ੍ਹ 'ਚ ਹੀ ਲੱਗਣੀ ਆ ਜੀ ਉਹਨਾਂ ਦੇ। ਇਸ ਕਰਕੇ ਅਸੀਂ ਮੰਗ ਮੰਗਦੇ ਆ, ਨਹੀਂ ਤਾਂ ਜੇ ਪ੍ਰਸ਼ਾਸਨ ਜੇ ਸੁਣਵਾਈ ਨਹੀਂ ਹੁੰਦੀ, ਜੇ ਅਸੀਂ ਤਾਂ ਬੈਨਰ ਬਣਾ ਕੇ ਅਸੀਂ ਤਾਂ ਸ਼ਾਮ ਚੁਰਾਸੀ 'ਚ ਵੀ ਰੈਲੀ ਕੱਢਾਂਗੇ, ਅਸੀਂ ਇਹਦੇ ਪਿੰਡ ਵਿੱਚ ਝਿਹੜੂ ਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ।
ਜੇਕਰ ਸੁਣਵਾਈ ਨਹੀਂ ਹੁੰਦੀ ਤੁਹਾਡੀ ਫਿਰ?
ਅਸੀਂ ਤਾਂ ਕਰਕੇ ਤੁਹਾਡੇ ਕੋਲ ਇਹ ਗੁਜ਼ਾਰਿਸ਼ ਕਰਕੇ ਇਹ ਕਾਨਫਰੰਸ ਕਰਾਈ ਆ ਤੇ ਜੇ ਸਾਨੂੰ ਕੋਈ ਇਨਸਾਫ ਮਿਲ ਸਕੇ।